ਹਾਂਜੀ, ਪਾ ਤੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ ਸਭ ਨੂੰ। I hope ਤੁਸੀਂ ਠੀਕ ਠਾਕ ਹੋਵੋਗੇ, ਠੀਕ ਹੈ। ਹੋਰ ਸਭ ਦੇ ਜਾਨਵਰ ਵਧੀਆ ਵੀਰੇ? ਹੋਰ ਘਰ ਪਰਿਵਾਰ ਸਭ ਦੇ ਵਧੀਆ, ਠੀਕ ਹੈ। ਤੇ ਚਲੋ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਠੀਕ ਹੈ। ਆ ਗਏ ਜੀ ਖੁੱਡਿਆਂ 'ਚ ਉੱਠ ਕੇ ਸਵੇਰੇ 8 ਵਜੇ, ਠੀਕ ਹੈ। ਦੁੱਧ ਦੁੱਧ ਲਿਆ ਤਾ, ਠੀਕ ਹੈ। ਘਰ ਦੇ ਕੰਮ ਜਿਹੜੇ ਦੋ ਚਾਰ ਸੀਗੇ ਨਿਬੇੜ ਤੇ, ਠੀਕ ਆ। ਤੇ ਬਾਕੀ ਬਿਨਾਂ ਚਾਹ ਚੂ ਪੀਤੇ ਤੋਂ ਪਹੁੰਚ ਗਏ ਕਬੂਤਰਾਂ ਕੋਲੇ, ਠੀਕ ਆ। ਤੇ ਆਹ ਬੈਠੇ ਆਪਣੇ ਤਰਨਾਟ ਝੋਟੇ, ਠੀਕ ਹੈ। ਆਹ ਬੈਠੀ ਆ ਆਪਣੀ ਬੱਚਿਆਂ ਵਾਲੀ, ਆਹ ਬੈਠਾ ਆਪਣਾ ਡੱਬੂ, ਠੀਕ ਹੈ। ਉਹ ਬੈਠੀ ਆਪਣੀ ਆਂਡਿਆਂ ਵਾਲੀ ਕਬੂਤਰੀ। ਆਹ ਜੋੜਾ ਨਵਾਂ ਲਾਇਆ ਬਾਈ ਆਪਾਂ, ਇਹਦੇ ਕਰਕੇ ਕੁਛ ਕੁ ਕਬੂਤਰ ਆਪਾਂ ਨੂੰ ਉੱਧਰ ਕੱਢਣੇ ਪਏ। ਇੱਕ ਆਹ ਬੈਠਾ ਗਾ, ਠੀਕ ਹੈ। ਤੇ ਆਹ ਬੈਠੀ ਆ ਉਹਦੇ ਵਾਲੀ ਬੱਚਿਆਂ ਵਾਲੀ ਕਬੂਤਰੀ ਤੇ ਆਹ ਬੱਚਿਆਂ ਵਾਲਾ ਕਬੂਤਰ, ਠੀਕ ਹੈ। ਤੇ ਇਹਦਾ ਯਾਰ ਕੋਈ ਹੱਲ ਦੱਸਿਓ ਜੇ ਕਿਸੇ ਭਰਾ ਨੂੰ ਆਪਣੇ ਨੂੰ ਪਤਾ ਹੋਵੇ। ਆਹ ਕਬੂਤਰੀ ਦਾ ਯਾਰ ਬੜਾ ਔਖਾ, ਠੀਕ ਹੈ। ਤੇ ਬਾਕੀ ਉਹ ਆਪਣਾ ਇੱਕ ਇੱਧਰ ਜੋੜਾ ਛੱਡਿਆ ਹੋਇਆ, ਠੀਕ ਹੈ, ਉਹ ਬੈਠੇ ਆ ਉਹ। ਤੇ ਬਾਕੀ ਦੂਜੇ ਕਬੂਤਰ ਆਪਣੇ ਉਹ ਸੀਗੇ। ਆ ਯਾਰ ਜਾਲ ਵਾਲਾ ਅੱਜ ਕਰਨਾ ਪਿੰਜਰਾ ਸਾਫ਼, ਠੀਕ ਹੈ। ਆਪਾਂ ਇਹ ਪਿੰਜਰਾ ਸਾਫ਼ ਕਰਾਂਗੇ ਤੇ ਕਰਨਾ ਤਾਂ ਆ ਵੀ ਸੀ ਬੱਚਿਆਂ ਵਾਲਾ, ਪਰ ਯਾਰ ਆਪਾਂ ਕਿਹਾ ਅੱਜ ਮੀਂਹ ਪਈ ਜਾਂਦਾ ਹੈਗਾ, ਕਾਹਨੂੰ ਬੱਚਿਆਂ ਬੁੱਚਿਆਂ ਤੇ ਨਾ ਪੈ ਜਾਣ ਕਣੀਆਂ, ਬਿਮਾਰ ਬਮੂਰ ਹੋ ਜਾਣਗੇ, ਮੁੜ ਕੇ ਬੁਖਾਰ ਬਖੂਰ ਚੜ੍ਹ ਜਾਂਦਾ ਹੈਗਾ, ਠੀਕ ਹੈ। ਤੇ ਉਧਰਲੇ ਖੁੱਡੇ ਦਾ ਕਰਾਂਗੇ ਕੰਮ ਅੱਜ, ਸਾਫ਼ ਸਫਾਈ ਕਰਾਂਗੇ, ਤੁਹਾਨੂੰ ਦਿਖਾਵਾਂਗੇ, ਠੀਕ ਹੈ। ਚਲੋ ਵੀਰੇ, ਫਿਰ ਜਦੋਂ ਸਾਫ਼ ਸਫਾਈ ਕੀਤੀ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਮਿਲਦੇ ਆ ਥੋੜ੍ਹੇ ਕੁ ਟਾਈਮ ਬਾਅਦ ਚੋਂ। ਓਨੇ ਇਹਨਾਂ ਨੂੰ ਦਾਣੇ ਦੂਣੇ ਪਾ ਦਾਂ ਮੈਂ, ਠੀਕ ਹੈ। ਦੇਖਿਓ ਤੁਸੀਂ, ਦਾਣੇ ਦੂਣੇ ਪਾ ਕੇ ਇਹਨਾਂ ਨੂੰ, ਠੀਕ ਹੈ, ਕਰਦੇ ਆ ਫਿਰ ਗਾਹਾਂ ਪ੍ਰੋਸੀਜਰ ਸਟਾਰਟ, ਪਾਉਣੇ ਆ ਖੁੱਡੇ ਖੁੱਡਿਆਂ ਨੂੰ ਹੱਥ, ਸਾਫ਼ ਸਫਾਈ ਕਰਦੇ ਆ, ਠੀਕ ਹੈ। ਚਲੋ ਮਿਲਦੇ ਆ। ਪਹਿਲਾਂ ਤਾਂ ਆਪਣਾ ਬਈ ਵੀਡੀਓ ਸਟੈਂਡ ਦੇਖ ਲਓ, ਠੀਕ ਹੈ। ਪੁਰਾਣਾ ਖੁੰਡ, ਦੇਖੋ ਹਾਲਤ ਇਹਦੀ ਵਿਚਾਰੀ ਦੀ। ਇਹੀ ਆ ਜਿਹਤੇ ਬਹਿ ਕੇ ਜਾਨਵਰ ਜੂਨਵਰ ਚੈੱਕ ਕਰੀਦੇ ਆ, ਠੀਕ ਹੈ। ਤੇ ਹਾਂਜੀ, ਪਾ ਤੇ ਜੀ ਦਾਣੇ ਦੂਣੇ, ਠੀਕ ਹੈ। ਤੇ ਬਾਕੀ ਤਰਨਾਟ ਹੋਣੀ ਆ ਗਏ, ਤੁਹਾਨੂੰ ਦਿਖਾਉਣੇ ਆ। ਆ ਸੀ ਤਰਨਾਟ, ਪਹੁੰਚ ਚੁੱਕਿਆ ਇਹ ਵੀ। ਦੇਖ ਕੇ ਨਾ ਰੀਸੋ ਰੀਸ ਆਪਾਂ ਕਬੂਤਰਾਂ ਨੂੰ ਪਾ ਤੇ, ਉਹਦੀ ਇਹ ਉਤਰੇ ਦਾਣੇ ਖਾਣ। ਮਾੜਾ ਜਿਹਾ ਲਵੋਂ ਲੈਨੇ ਆ ਫੁਟੇਜ, ਜੇ ਨਾ ਉੱਡਣ ਤਾਂ। ਬਾਕੀ ਜਦੋਂ ਦਾਣੇ ਨਹੀਂ ਹੁੰਦੇ ਫਿਰ ਤਾਂ ਉੱਡਦੇ ਨਹੀਂ ਇਹ, ਜਦੋਂ ਦਾਣੇ ਪਏ ਹੁੰਦੇ ਆ ਨਾ ਫਿਰ ਉੱਡ ਜਾਂਦੇ ਆ।
ਦੇਖਿਓ, ਦੇਖੋ ਜੀ, ਰਾਤੀ ਚਿੱਟੀਆਂ ਅੱਖਾਂ ਦੀ, ਠੀਕ ਹੈ। ਤੇ ਓ ਹੋ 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 ਹੋ, ਕੰਮ ਹੋ ਗਿਆ। ਇੱਕ ਹੈਗਾ ਇਹਨਾਂ ਦੇ ਵਿੱਚ ਸ਼ਾਹ ਅੱਖੀ ਪੱਠੀ, ਕਬੂਤਰ ਹੈਗਾ ਕਮੰਡਲਾ, ਸ਼ਾਹ ਅੱਖਾਂ ਖੱਟੀਆਂ ਦਾ, ਠੀਕ ਹੈ। ਇੱਕ ਹੈਗੀ ਹੈ ਚਿੱਟੀਆਂ ਦੀ ਲਾਲ ਸਿੰਬਾਂ ਵਾਲੀ ਕਬੂਤਰੀ। ਤਿੰਨ ਕਬੂਤਰੀਆਂ, ਇੱਕ ਕਬੂਤਰ ਹੈਗਾ, ਠੀਕ ਹੈ। ਚਲੋ ਗਾਹਾਂ ਦਿਖਾਉਣੇ ਆ ਤੁਹਾਨੂੰ। ਚਲੋ ਠੀਕ ਹੈ ਜੀ, ਆਪਾਂ ਲਾਉਣੇ ਆ ਵੀਡੀਓ ਟਾਈਮ ਲੈਪਸ ਤੇ, ਠੀਕ ਹੈ। ਦੇਖੀ ਚੱਲਿਓ ਕਿਵੇਂ ਕਿਵੇਂ ਕਰਦੇ ਆਂਗੇ ਆਪਾਂ ਪਿੰਜਰਾ ਆਪਣਾ ਸਾਫ਼, ਠੀਕ ਹੈ। ਜੀ ਚਿੰਟੂ ਬਦਮਾਸ਼ ਨਾਲ ਮਿਲੋ। ਦੇਖੋ ਆਪਣਾ ਚਿੰਟੂ ਬਦਮਾਸ਼। ਆ ਜਾ। ਤੇ ਭੱਜੂ ਹੁਣ, ਭੱਜਣ ਦੀ ਪੂਰੀ ਕੋਸ਼ਿਸ਼ ਹੈ ਇਹਨੂੰ। ਐ ਲੰਘਾਂ ਮੈਂ, ਮੀਂਹ ਪਈ ਜਾਂਦਾ ਬਾਹਰ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਦੇਖੋ ਜੀ, ਦੇਖ ਨੁੱਕਰ। ਹਾਂਜੀ, ਅੱਜ ਨਿਬੇੜ ਤੇ ਸਾਰੇ ਕੰਮ ਕੁੰਮ, ਠੀਕ ਹੈ। ਕਬੂਤਰਾਂ ਨੂੰ ਪਾਤਾ ਦਾਣਾ ਦੂਣਾ, ਠੀਕ ਹੈ। ਅੱਜ ਦੇ ਬਾਕੀ ਜਿਹੜੇ ਘਰ ਘੁਰ ਦੇ ਕੰਮ ਸੀਗੇ, ਉਹ ਵੀ ਕਰਤੇ। ਤੇ ਬਾਕੀ ਇੱਕ ਆਪਾਂ ਪਿੰਜਰਾ ਅੱਜ ਸਾਫ਼ ਕੀਤਾ ਗਾ, ਠੀਕ ਹੈ। ਇਹ ਪਾਰਟ 1 ਬਣਾਇਆ ਆਪਾਂ, ਠੀਕ ਹੈ। ਪਾਰਟ ਸੈਕਿੰਡ ਦੇ ਵਿੱਚ ਆਪਾਂ ਬੱਚਿਆਂ ਵਾਲਾ ਖੁੱਡਾ ਸਾਫ਼ ਕਰਾਂਗੇ, ਠੀਕ ਹੈ। ਚਲੋ ਫਿਰ ਮਿਲਦੇ ਆਂਗੇ ਕੱਲ੍ਹ ਨੂੰ। ਓਕੇ ਜੀ, ਬਾਏ, ਟਾਟਾ।